ਚਾਹ ਦੇ ਵੈਰੀ ਆ ਚੁੱਕੇ ਨੇ।
ਆਉਂਦਿਆਂ ਨੂੰ ਕੰਮ ਲੱਗ ਪੁੱਤਰ ਜੀ, ਚਾਹ ਲੈ ਜਾਓ।
ਆ ਚਾਹ ਲੈ ਜਾ ਬੱਚੇ।
ਆ ਜਾਊਗੀ ਪੂਰੀ?
ਦੱਸ ਦਿਓ ਟਾਈਮ ਨਾਲ, ਇਹ ਨਾ ਹੋਏ ਬੇਟਾਈਮੇ ਦੱਸਿਓ।
ਹੋਰ ਰੋਇਓ ਨਾ ਜੇ ਨਾ ਆਈ ਪੂਰੀ। ਭਾਜੀ, ਚਾਹ ਲੈ ਲਓ ਤੁਸੀਂ।
ਰਾਹ 'ਚ ਹੀ ਚਾਹ ਦੇ ਲੈ ਬੰਦੇ ਨੂੰ, ਪਾਣੀ ਨਹੀਂ ਧਾਣੀ ਨਹੀਂ, ਸਿੱਧੀ ਚਾਹ ਹੀ ਦਿੱਤੀ।
ਭਾਜੀ ਭਾਜੀ ਇੱਧਰ ਬੱਬੂ ਮਾਰ ਕੇ ਬੂਟ ਪਾ ਕੇ। ਹਾਂ, ਹੁਣ ਪਤਾ ਲੱਗ ਜੂਗਾ ਕਿ ਵਾਕਈ ਅਮਨ ਦਾ ਸਾਰਾ ਕੁਝ।
ਹਾਏ, ਨਾਂ ਕਰਾ ਲਾ ਅਮਨ ਆਪਣੇ ਸਾਰੀ ਜ਼ਮੀਨ ਜਾਇਦਾਦ।
ਹੋਰ
ਅੱਜ ਸਾਰੇ ਅਮਨ ਦੇ ਨਾਂ ਕਰ ਦੇਣੀ ਜ਼ਮੀਨ ਜਾਇਦਾਦ।
ਹੋਰ
ਅਮਨ ਦਾ ਸਾਰਾ ਕੁਝ ਅਮਨ ਦੇ ਨਾਂ ਕਰਾ ਦੇਣਾ ਜਿੰਨਾ ਵੀ
ਅੱਜ ਜਿੱਦਾਂ ਦੀ ਵਿਆਹੀ ਆਈ ਉਦੋਂ ਦੀ ਪਾਈ ਪਾਈ ਦਾ ਹਿਸਾਬ ਲਾਉਂਗੀ ਤੁਹਾਡੇ ਕੋਲੋਂ।
ਆ, ਜੋ ਵੀ ਯਾਰ ਕੂੜ ਕਬਾੜ ਪਿਆ ਸਾਰਾ ਅਮਨ ਦੇ ਨਾਂ ਕਰਾ।
ਨਾ ਉਹ ਕਹਿਣਾ ਕਿ ਤੇਰੇ ਕੰਮ ਕਰਕੇ ਆਇਆ ਮੈਂ, ਤੇਰੇ ਕਸਟਮਰ ਅਟੈਂਡ ਕਰਨ ਦਿਆਂ।
ਹਾਂ, ਕਸਟਮਰ ਇਹਦੇ ਕੱਲੀ ਦੇ ਥੋੜੀ ਨੇ।
ਅਮਨ, ਗੱਡੀ ਦੀ ਚਾਬੀ ਰੱਖ ਲੈ, ਬੁਲਟ ਦੀ ਚਾਬੀ ਰੱਖ, ਮਰੂਤੀ ਦੇ ਪੈਸੇ ਭਾਜੀ ਦੀਆਂ ਮੈਨੂੰ। ਹਜੇ ਤੱਕ ਮਰੂਤੀ ਦਾ ਪੈਰ ਦਾ ਭੇਜ ਨਹੀਂ ਦਿੱਤਾ ਹੈਗਾ, ਪਤਾ ਤੁਹਾਨੂੰ ਨਹੀਂ ਦਿੱਤਾ ਜਾਣਾ ਤੁਹਾਡੇ ਕੋਲੋਂ।
ਕਹਿ ਮੋਟੀਆਂ ਮੋਟੀਆਂ ਚੀਜ਼ਾਂ ਦੇ ਪੈਸੇ ਮੈਨੂੰ ਦੇ ਦੇ, ਬਾਕੀ ਤੂੰ ਰੱਖ ਲੈ।
ਲੈਣੀ ਆਲਟੋ ਮਿਲੀ ਨਹੀਂ। ਲੋਕਾਂ ਦੇ ਅਮਲੀ ਬੰਦੇ ਵੇਚੇ ਖਾਣ, ਸਾਡੇ ਸੋਫੀ ਵੇਚੇ ਖਾਣ। ਗੱਲ ਸਹੀ ਆ। ਮੈਂ ਮੋਹਨ ਵਾਰਸ ਜਾਂਦਾ ਗੱਡੀ 'ਚ।
ਮਨਮੋਹਨ ਵਾਰਸ ਮਿਲ ਲੈਂਦੀ ਭੱਜ ਕੇ, ਭੱਜ ਕੇ ਮਿਲ ਲੈਂਦੀ।
ਮੈਨੂੰ ਉਹਦੇ ਵਰਗਾ ਲੱਗਿਆ ਸੀ। ਅਸੀਂ ਕਿਉਂ ਇਹਨਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਲਓ ਜੀ, ਟਾਈਮ ਹੋ ਗਿਆ 9:30, 5 ਵੱਜ ਗਏ, ਮੈਂ ਕਿਹਾ 4:30 ਹੋਏ ਨੇ। 4:30 ਵਜੇ ਮਿਸਤਰੀਆਂ ਨੂੰ ਚਾਹ ਅਸੀਂ ਬਣਾਤੀ ਤੇ ਹੁਣ ਅਸੀਂ ਫ੍ਰੀ ਹਾਂ, ਕਿਉਂਕਿ ਲਾਸਟ ਚਾਹ ਉਹਨਾਂ ਦੀ 4 ਵਜੇ ਹੁੰਦੀ ਹੈ, ਫਿਰ ਵੀ 4:30 4:15 ਅਸੀਂ ਦੇ ਦਿੰਦੇ ਹਾਂ। ਤੇ ਅੱਜ ਅਸੀਂ ਸਾਰੀਆਂ ਸਫਾਈਆਂ ਸਫੂਈਆਂ ਕੀਤੀਆਂ ਨੇ, ਥੋੜ੍ਹੀਆਂ ਬਹੁਤੀਆਂ, ਬਹੁਤ ਜ਼ਿਆਦਾ ਨਹੀਂ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਹਜੇ ਜਿੰਨਾ ਚਿਰ ਇੱਧਰ ਸੀਮਟ ਪਿਆ ਨਾ ਬਾਹਰ, ਉਨਾ ਚਿਰ ਜ਼ਿਆਦਾ ਸਫਾਈ ਨਹੀਂ ਹੋਣੀ। ਤੇ ਅੱਜ ਥੋੜ੍ਹਾ ਜਿਹਾ ਹਲਕਾ ਜਿਹਾ ਲੱਗ ਰਿਹਾ ਸਫਾਈਆਂ ਕਰਕੇ ਕਿ ਮਨ ਨੂੰ ਚੈਨ ਜਿਹਾ ਆਇਆ ਕਿ ਚਲੋ ਸਾਫ਼ ਹੋ ਗਿਆ ਥੋੜ੍ਹਾ ਬਹੁਤਾ। ਤੇ ਅਮਨ ਧੋ ਰਹੀ ਬਾਹਰ ਕੱਪੜੇ ਤੇ ਆਪਾਂ ਨੇ ਸਾਫ਼ ਸਫਾਈਆਂ ਕਰ ਲਿਆ ਤੇ ਗਗਨ ਵੀ ਰੈਡੀ ਹੋ। ਗਗਨ ਨੇ ਫੁੱਲ ਫੁੱਲ ਪਿੱਛੇ, ਗਗਨ ਦੇ ਪਿੱਛੇ ਫੁੱਲ ਹੀ ਫੁੱਲ ਦੇ ਪਿੱਛੇ ਉਹ ਗਮਲੇ 'ਚ ਦੂਜੇ ਫੁੱਲ ਲਾਏ ਹੋਏ।
ਕਿਹੜਾ ਫੁੱਲ? ਅੱਛਾ, ਮੈਂ ਕਿਹਾ ਮੈਂ ਤਾਂ ਕੋਈ ਫੁੱਲ ਲਾਇਆ ਨਹੀਂ।
ਤੇ ਹੁਣ ਅਸੀਂ ਚੱਲੇ ਹਾਂ ਪਿੱਛੇ ਮਿਸਤਰੀਆਂ ਕੋਲ, ਸਵੇਰ ਦੇ ਹੀ ਗਏ ਸੀ, ਦੇਖਿਆ ਕੀ ਚੱਲ ਰਿਹਾ, ਕਿੰਨਾ ਕੁ ਕੰਮ ਹੋਇਆ, ਦੇਖਦੇ ਹਾਂ ਜਾ ਕੇ। ਆ ਜਾਓ ਦਮਨ।
ਉਰੇ ਆ ਮੇਰਾ ਪੁੱਤ। ਆ ਸੁੱਕੇ ਪਏ ਜੇ ਫੜ ਕੇ ਰੱਖੀ।
ਤੇ ਆ ਵੀ ਸੁੱਕੀ ਆ।
ਹਾਂ ਹਾਂ, ਸੁੱਕੀ ਪਈ ਹੈ, ਦੇਖਦੀ
ਹੁਣ ਇੱਥੇ ਪੇਂਟ ਵੀ ਕਰਾਉਣਾ?
ਨਾ, ਬਸ ਹਜੇ ਤਾਂ ਪੁੱਟੀ ਕਰਾਵਾਂਗੇ ਬਾਅਦ ਚ, ਉਹ ਜਿਹੜੀ ਫਰਸ਼ ਸਾਰੀ ਲੱਗੂਗੀ। ਪੇਂਟ ਦੀ ਹਜੇ ਸਲਾਹ ਨਹੀਂ ਹੈਗੀ ਕੋਈ, ਬਾਕੀ ਦੇਖਦੇ ਹਾਂ।
ਇਹ ਵੀ ਤਾਂ ਪੇਂਟ ਹੀ ਲੱਗਦਾ।
ਨਹੀਂ, ਪੌੜੀਆਂ ਬਣ ਗਈਆਂ ਸਾਫ਼ ਸੁਥਰੀਆਂ ਵਧੀਆ।
ਉਹ ਰੱਖਾਂਗੇ ਆਪਾਂ, ਗਮਲੇ ਰੱਖਾਂਗੇ ਬਣਾਈ, ਇੱਥੇ ਗਮਲੇ ਰੱਖਾਂਗੇ।
ਹੂੰ। ਨੀਚੇ ਵੀ ਲਵਾ ਦਿੰਦੇ ਇੱਟਾਂ ਦੀ ਥਾਂ ਮਾਰਬਲ।
ਨਹੀਂ ਲੱਗਣਾ ਇੱਥੇ ਮਾਰਬਲ ਲੱਗਣਾ, ਇੱਟਾਂ ਥੋੜੀ ਲੱਗਣੀਆਂ, ਇੱਥੇ ਸਾਰਾ ਮਾਰਬਲ ਲੱਗੂਗਾ।
ਹੂੰ।
ਇਹ ਮਾਰਬਲ ਅਸੀਂ ਲਿਆਂਦਾ, ਇਹ ਤਿਲਕਦਾ ਨਹੀਂ ਹੈਗਾ, ਸ਼ਾਈਨ ਹੈਗੀ ਆ। ਦੇਖੋ ਵਿੱਚੋਂ ਨਾ ਕੱਟਿਆ ਹੋਇਆ, ਇਹ ਵਧੀਆ, ਪਰ ਗਗਨ ਇਹ ਚੋਂ ਮਿੱਟੀ ਕੱਢਣੀ ਔਖੀ ਹੋ ਜਾਣੀ, ਆਹ ਮਿੱਟੀ 'ਚ ਜੰਮ ਜਾਂਦੀ।
ਗਗਨ, ਉਹਨਾਂ ਦਾ ਥੱਲੇ ਲੈਂਟਰ ਪੈ ਗਿਆ, ਉੱਤੇ ਸ਼ੁਰੂ ਕਰਤਾ ਈ ਉਹਨਾਂ ਨੇ। ਉਹ ਦੇਖ, ਸਾਡੇ ਤੋਂ ਪਹਿਲਾਂ ਮਗਰੋਂ ਲੱਗੇ ਹਨ ਉਹ, ਉਹਦੇ ਸਾਹਮਣੇ।
ਆਹ ਸਭ ਕੁਝ ਹੋ ਗਿਆ ਜੀ, ਦੇਖ ਲਓ ਜੀ।
ਆਹ ਕਾਹਦਾ ਵਾਸ਼ ਬੇਸਿਨ ਦਾ ਪੈਪ ਦਿੱਤਾ
ਉਹ
ਤੇ ਆ
ਆ ਉੱਪਰਲੇ ਬਾਥਰੂਮ ਦੀ ਸਕੀਮ ਹੈ।
ਅੱਛਾ, ਉੱਪਰਲੇ ਬਾਥਰੂਮ ਦੀ। ਆਹ ਵਾਸ਼ ਬੇਸਿਨ ਦਿੱਤਾ
ਹਾਂਜੀ।
ਡਰਾਇੰਗ ਰੂਮ ਚ?
ਨਾ ਜੀ, ਬਾਹਰਲੇ ਪਾਸੇ। ਡਰਾਇੰਗ ਰੂਮ ਦੇ ਬਾਹਰਲੇ ਪਾਸੇ ਲੋਬੀ ਚ ਹੈ ਜੀ।
ਡਰਾਇੰਗ ਰੂਮ ਕਿੱਥੇ ਹੈ?
ਅੱਛਾ, ਡਰਾਇੰਗ ਰੂਮ ਤਾਂ ਉਹ ਪਰੇ ਰਹਿ ਗਿਆ ਨਾ, ਇਹ ਲੌਬੀ ਆ ਗਈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ।
ਹਾਂ।
ਅੱਛਾ, ਆਹ ਉੱਪਰਲੇ ਪੈਪ ਜਾ ਰਹੇ ਨੇ
ਬਾਥਰੂਮ ਦੇ ਉੱਤੇ ਵਾਲੇ ਬਾਥਰੂਮ ਦੇ।
ਬੁਟੀਕ ਵਾਲਾ ਏਸੀ ਚੱਲ ਰਿਹਾ। ਉਹ ਠੀਕ ਆ ਸਿਲੰਡਰ ਉਹ ਵਾਸ਼ਰੂਮ ਜਾ ਕੇ ਮੈਨੂੰ ਦੇਖ ਲੈਂਦਾ ਕੋਈ। ਮੈਂ ਤਾਂ ਖੋਲ ਰੱਖ ਲਈ, ਇੱਟ ਰੱਖ ਲਾ ਥੱਲੇ।
पंजाब की मिट्टी में दम तो है।
ਆਹ ਜਾਂਦਾ ਤੁਹਾਡਾ ਸੀਟ ਦਾ ਪੈਪ। ਉਹ ਹੋ ਗਿਆ ਵਾਸ਼ ਬੇਸਿਨ ਦਾ, ਉਹ ਨਹਾਉਣ ਵਾਲਾ ਤੇ ਉਹ ਦੋ।
ਉਹ ਉੱਪਰ ਜਾਊਗਾ।
ਇੱਕ ਵਾਸ਼ ਬੇਸਿਨ ਹੋਊਗਾ, ਇੱਕ ਨਹਾਉਣ ਵਾਲਾ ਹੋਊਗਾ ਤੇ ਇੱਕ ਸੀਟ ਦਾ ਹੋਊਗਾ।
ਇਹ ਉੱਪਰ ਜਾਣਗੇ ਪਾਈਪਾਂ। ਉਹ ਵਾਲੇ ਪਾਈਪ ਉੱਪਰ ਜਾਣਗੇ।
ਉਹ ਵਾਲੀਆਂ
ਸ਼ਾਵਰ ਵੀ ਤਾਂ ਲੱਗਣੇ ਨੇ।
ਸ਼ਾਵਰ ਤਾਂ ਉਧਰੋਂ ਵਿੱਚੋਂ ਹੀ ਆਉਣੇ ਨੇ ਪੈਪਾਂ ਜਿਹੜੀਆਂ ਦਿੱਤੀਆਂ। ਗਟਰ ਦਾ ਪੁਆਇੰਟ ਕਿੱਥੇ ਦਿੱਤਾ?
ਹਾਂ,
ਗਟਰ ਦਾ ਪੁਆਇੰਟ
ਗਟਰ ਬਾਹਰਲੇ ਪਾਸੇ ਹੋਊਗਾ ਉੱਧਰ।
ਨਾ ਨਾ, ਉਧਰ ਥੋੜੀ ਪਿਆ ਸੀ ਕੋਈ ਗੱਲ, ਉੱਪਰ ਜ਼ਿਆਦਾ ਲੰਬਾ ਨਹੀਂ ਹੋ ਗਿਆ ਸੀ?
ਉੱਧਰ ਕਰਾਉਣਾ ਹੈ। ਹਾਂ। ਅੱਧਾ ਦੂਰ।
ਕੈਂਸਲ ਨਹੀਂ ਕਰਤਾ ਉਦੋਂ?
15 ਹੈ ਨਾ ਵੀ ਉਹ 10 ਹੈ।
ਹਾਂ ਬਾਈ,
ਪੂਰਾ 10।
ਕਮਰਾ ਪੂਰਾ 10 ਆ, ਲੰਬਾ 15.25।
ਲੰਬਾ ਦਾ ਚੱਕਰ ਨਹੀਂ
ਉਹ ਵੀ 13 ਦਾ ਲਾ ਦੇ। ਬਸ ਤਿੰਨੇ ਲੱਗਣਗੇ, ਇੱਕ 14 ਦਾ ਕਰ ਦੇ।
ਦੇਸੀ ਨਾ ਲਿਆ।
ਮੰਮਾ ਬੁਲਾ ਰਹੇ ਨੇ, ਮੰਮਾ ਬੁਲਾ ਰਹੇ ਨੇ,
ਕੋਈ ਨਾ, ਭੱਗ ਜੂਗੀ।
ਬੁਲਾ ਰਹੇ ਨੇ। ਦੱਸ ਕੀ ਗਾਊਂਗਾ ਮੈਂ?
ਨਾਰਾਂ ਦੀ ਨਾਹਰ।
ਨਾਰ।
ਅਮਨ ਹੌਲੀ। ਅਮਨ, ਜੇ ਤੂੰ ਗਗਨ ਨੂੰ ਨਵਾ ਦੇ, ਮੈਂ ਤੈਨੂੰ ਮੰਨ ਜਾ। ਅਮਨ, ਅਮਨ ਕਾ ਚੱਲ ਪਾਈ ਹੋ ਗਈ, ਤਾਰੀਫ ਹੀ ਕਰਦੀ ਰਹੀ।
ਸੁਲੇਮਾਨ ਦਾ ਫੋਨ ਆਣ ਡਿਆ।
ਲੱਗ ਗਿਆ ਈ ਭਰਾਵਾ, ਤੂੰ ਤਾਂ ਮਗਰ ਹੀ ਪੈ ਲੱਗ ਜੇ ਸਹੀ ਫੋਨ। ਮੁਰ ਮੁਰ ਜਾਗ ਆ ਗਈ।
ਲੈ ਪਾਣੀ ਬੰਦ ਕਰ ਲੈ ਫਿਰ ਹੁਣ ਮੈਂ।
ਪਿੰਡ ਦੀ ਨਾਰਾਂ ਦੀ।
ਆਰ ਅੱਗੇ ਪੈਪ ਨੂੰ ਮਿੱਟੀ ਲੱਗੀ ਜਾਂਦੀ ਆ
ਸਬਜ਼ੀ ਦੀ ਤਿਆਰੀ ਹੋ ਰਹੀ ਹੈ।
ਸਬਜੀ ਨਹੀਂ, ਕੁੱਕੜ ਨੂੰ ਤੜਕਾ ਲੱਗਣ ਲੱਗਿਆ ਵਾ।
ਧੋਲਾ ਹੁਣ।
ਉਹ ਕੁੱਕੜ ਨੂੰ ਕਿ ਕੂਕਰ ਨੂੰ ਤੜਕਾ ਲੱਗਣ ਲੱਗਿਆ।
ਪਹਿਲਾਂ ਕੂਕਰ ਨੂੰ ਤੜਕਾ ਲਾਉ ਤਾਂ ਮੰਮੀ ਤਾਂ ਉੱਠ ਗਈ ਮੇਰਾ ਲੁੱਟਣ ਵਾਸਤੇ।
ਚੱਲ ਦਮ
ਮਸ਼ੀਨ ਚੱਲ ਪਈ।
ਪਹਿਲਾਂ ਭਰਤ ਜ਼ਿਆਦਾ ਪੈ ਗਈ, ਉਹ ਕੱਢੀ ਉਹਨਾਂ ਨੇ। ਉਹ ਚੈਨਲ ਸਬਸਕ੍ਰਾਈਬ ਕਰਾਉਣ ਗਿਆ ਉਹਨੂੰ, ਸਾਰਾ ਕੰਮ ਛੱਡ ਕੇ। ਹੋਰ ਚੈਨਲ ਸਬਸਕ੍ਰਾਈਬ ਕਰਾਉਣ ਗਿਆ ਕਿ ਚੈਨਲ ਸਬਸਕ੍ਰਾਈਬ ਕਰ ਤੇ ਸਾਡੀਆਂ ਵੀਡੀਓ ਦੇਖ, ਉਹਦੇ ਵਿੱਚ ਤੂੰ ਆਏਂਗਾ। ਜਾਂ ਗਗਨ ਤੂੰ ਭੱਜ ਕੇ ਕਰਾ ਕੇ ਆ ਗਗਨ ਚੈਨਲ ਸਬਸਕ੍ਰਾਈਬ।
ਆ ਤਾਰ ਕਿਹੜੀ ਪਈ ਇੱਥੇ ਕੇਬਲ ਦੀ? ਆ
ਮਾਸੀ ਪੈਰ
ਗਗਨ ਜਾ ਉੱਤੋਂ ਚੜ ਕੇ ਛਾਲ ਮਾਰ ਗਗਨ।
ਫਤਿਹ, ਤਾਰ ਕਿਹੜੀ ਪਈ ਉਰੇ ਯਾਰ?
ਨਹੀਂ ਇਹਦੀ ਏ, ਉਹਦਾ ਕੋਈ ਚੱਕਰ ਨਹੀਂ।
ਇਧਰ ਆ ਜਾ।
ਨਹੀਂ ਗਗਨ, ਉੱਤੋਂ ਚੜ ਕੇ ਛਾਲ ਮਾਰ ਕੋਠੇ ਤੋਂ ਇਧਰੋਂ।
ਆਹੋ,
ਨਹੀਂ, ਇੱਥੇ ਕਿਉਂ ਮਾਰਨੀ? ਉਹ ਜੀਰੀ ਚ ਮਾਰੋ ਸਿੱਧਾ ਕੋਠੇ ਤੋਂ।
ਇਹ ਸ਼ੁਭ ਕੰਮ ਤੂੰ ਕਰ ਲੈ।
ਮੈਂ ਕਿਉਂ ਕਰਾਂ ਮਾਸੀ? ਮੇਰਾ ਮੂਡ ਨਹੀਂ ਆ ਅਭੀ, ਮੂਡ ਹੋਏਗਾ ਤਬ ਦੇਖेंगे।
ਯਾਰ ਇਹਦੇ ਨਾਲ ਤੇ ਦਿਹਾੜੀਆਂ ਲੱਗ ਜਾਣਗੀਆਂ ਬਹੁਤ ਕੁੱਟਣ ਕਟਾਣ ਨਾਲ, ਹਨਾ।
ਜਿੱਡਾ ਆਪਣਾ ਟੱਬਰ ਹੈ, ਸਾਰੇ ਲੋ ਡੰਡਾ ਜਾਂ ਇੱਕ ਇੱਕ ਤੇ ਦੱਬੀ ਜਾਓ।
ਹੋਰ ਉਹ ਮੰਗਾ ਲਓ ਉਹ ਜਿਹੜਾ 10 ਵਜੇ ਤੱਕ ਕੰਮ ਕਰਨਾ ਗਗਨ ਅੱਜ ਉਹਨਾਂ ਨੇ।
ਨਾਲੇ ਐਕਸਰਸਾਈਜ਼ ਦੀ ਐਕਸਰਸਾਈਜ਼।
ਪਤਾ ਨਹੀਂ ਦਾਰੂ ਦੂਰੂ ਵਾਲਾ ਹੋਊਗਾ ਸੱਟੇ ਨੂੰ।
ਕਿਹੜੇ ਦਾਰੂ ਦਾ ਨਹੀਂ ਹੈਗਾ।
ਮੈਂ
ਹੈਲੋ
ਨਾ ਸਿੱਟੇ ਮੰਮੀ, ਨਾ ਸਿੱਟ।
ਹੈਲੋ,
ਪਰੇ ਹੋ ਜਾ।
ਲੈ।
ਗਲਤੀ ਨਾਲ ਲੱਗ ਗਿਆ
ਦੁੱਧ ਨਾ ਡੋਲ।
ਬਸ।
ਚੱਲ ਗਗਨ ਦੋ
ਜੇ ਦੁੱਧ ਡੁੱਲ ਗਿਆ ਨਾ ਫਤਿਹ, ਮੈਂ ਤੈਨੂੰ
ਕਰ ਲੋ ਗੱਲ, ਕਰ ਲੋ ਗੱਲ।
ਨਾ ਬਣਾਈ। ਇਹ ਮਿਸਤਰੀ ਐਂ ਕਰਦੇ ਨੇ, ਨਵੇਂ ਮਿਸਤਰੀ ਆਏ ਨੇ, ਉਹ ਸਰੀਆ ਬੰਨਣ। ਇਹ ਮਿਸਤਰੀ ਸਾਰਾ ਦਿਨ ਚਾਹ ਹੀ ਮੰਗਦੇ ਨੇ ਪੁੱਤ। ਹੋ ਇਹਨਾਂ ਨੇ ਚਾਹ ਤੋਂ ਬਿਨਾਂ ਵਿਚਾਰਿਆਂ ਦਾ ਕੰਮ ਚੱਲਦਾ ਨਹੀਂ ਇਹਨਾਂ ਦਾ।
ਮੈਂ ਝਾੜੂ ਲਾਉਂਦੀ ਨਾ, ਬੋਲੀ ਮਾੜੇ ਪੈਕ ਕਰਾਂ।
ਲੈ, ਡੋਰੇਮੋਨ ਉੱਠਿਆ, ਡੋਰੇਮੋਨ ਉਹ ਨੀਲੇ ਰੰਗ ਦੀ।
ਨਹੀਂ, ਉਹ ਮੈਨੂੰ ਆਂਟੀ ਨੂੰ ਕਹਿਣ ਡਿਆ ਸੀ ਮਿਸਤਰੀ। ਮੈਂ ਉਹਨੂੰ ਕੱਲ ਫਿਰ ਜਵਾਕ ਉੱਠ ਮੈਂ ਹੁਣ ਕਹਿ ਆਂਟੀ, ਮੈਂ ਕਿਹਾ ਕੁਲਵਿੰਦਰ ਨੂੰ ਜਾ ਕਹਿੰਦਾ ਬਾਈ ਮੈਂ ਕਹਿੰਦਾ ਉਹਨਾਂ ਨੂੰ ਕੀ ਕਿਹਾ ਕਰਾਂ, ਕਹਿੰਦਾ ਦੀਦੀ ਆਂਟੀ।
ਹੁਣ ਕਿਹਾ ਮੈਂ ਲੈ ਲਾ ਮੈਂ ਨਹੀਂ, ਕੱਲ ਮੈਨੂੰ ਕਹਿੰਦਾ ਮਾਸੀ, ਮੈਂ ਕਿਹਾ ਲੈਂਟਰ ਕਦਨ ਪਾਓਗੇ ਫਰਸ਼ ਦਾ?
ਨਾ ਚਕਰਿੰਦਰ ਕਹਿੰਦਾ ਤੁਸੀਂ ਮੇਰੇ ਕੀ ਲੱਗਦੇ? ਕਹਿੰਦਾ ਮੈਂ ਤੇਰਾ ਚਾਚਾ ਲੱਗਦਾ। ਕਹਿੰਦਾ ਫਿਰ ਉਹ ਮੇਰੀ ਮਾਸੀ ਲੱਗੀ ਨਾ, ਕਹਿੰਦਾ ਉਹ ਮੈਨੂੰ ਕਹਿੰਦੇ ਮੈਂ ਦੀਦੀ ਕਹਿ।
ਹਾਂ, ਮੈਨੂੰ ਕਹਿੰਦਾ ਨਾ ਮਾਸੀ ਟੈਨਸ਼ਨ ਨਾ ਲੈ ਤੂੰ, ਮਾਸੀ ਤੇਰਾ 15 ਦਿਨਾਂ ਦੇ ਲੈਂਟਰ ਪਾ ਦਾਂਗੇ।
ਆ ਕਿਹੜਾ ਮਾਰ ਕੇ ਹੀ ਫਿਰ ਆ ਕੇ ਕਰਦੇ ਆ ਕੰਮ।
ਆ ਜਾ ਆ ਜਾ ਚੱਲੀਏ।
ਹੋਰ
ਮਸ਼ੀਨ ਭੇਜਤੀ, ਮੈਂ ਕਿਹਾ ਮਸ਼ੀਨ ਤੁਸੀਂ ਭੇਜਤੀ ਏ ਤੇ ਭਰਤ ਤਾਂ ਦੱਬੀ ਨਹੀਂ।
ਹਾਂ,
ਕਹਿੰਦਾ ਨਾ ਦੱਬੀ ਏ।
ਦੇਖਦੇ ਜਾ ਕੇ ਕਰਦੀ ਤੁਹਾਡੀ ਮਿੱਟੀ ਕਰ
ਆ ਜਾ ਪ੍ਰਨੀਤ, ਆ ਜਾ ਪੁੱਤਰ, ਪਿੱਛੇ ਆ ਜਾ।
ਆ ਕੱਪੜੇ ਬਾਹਰ ਰੱਖੋ, ਸੁੱਕਣੇ ਪਾਉਣੇ, ਡਰਾਈਵ ਰੂਮ ਫਿਰ ਖਾਲੀ ਕਰੀਏ, ਫਿਰ ਭਰ ਗਿਆ।
ਉਹ ਫੇਰ ਭਰ ਛੱਡਿਆ। ਆ ਹੋਰ ਆ ਗਏ ਨੇ ਤਿੰਨ।
ਇੱਧਰ ਦੇਖੋ, ਇੱਧਰ ਦੇਖੋ।
ਅਮਨ ਡੰਮੀ ਨੂੰ ਦੇਖੀ ਕੀ ਪਾਇਆ। ਦਮਨ
ਬਸ ਠੀਕ ਹੈ, ਖਾਲੀ ਮਿਲ ਗਈ, ਖਾਲੀ ਕਢਾ ਨਾਲੋਂ ਠੀਕ ਹੈ ਵਿਚਾਰੀ।
ਲੈ ਦਮਨ ਆ ਜਾ ਪਿੱਛੇ। ਹੋਰ ਖਾਲੀ ਨਾਲ ਤਾਂ ਵਧੀਆ।
ਹਾਏ, ਕੱਪੜੇ ਮੰਜਾ ਦਾ ਉਹ ਬਾਹਰ ਸੁੱਕਣੇ ਪਾਈਏ ਦਮੂ ਦਮੂ ਹੋਰ ਮਾੜੇ ਧੁੱਪ ਜਾਣ, ਸੁੱਕ ਜਾਣਗੇ ਫਿਰ।
ਹੋਰ ਸੇਕਾ ਲੱਗਾ ਹੋਇਆ।
ਹੋਰ ਆ ਕੀ ਵੀ ਆ ਗਿਆ ਅੱਜ?
ਇਹ ਆ ਵੇਖ ਸਰੀਏ ਵਾਲੇ ਆ ਗਏ ਨੇ, ਲੈਂਟਰ ਨਹੀਂ ਪੈਣਾ।
ਔਰ ਤੂੜੀ ਲਾ ਕੇ ਆਪੋ ਨੂੰ ਰੱਖ ਦੋ।
ਆਹ ਵਾਲੇ ਲੈਂਟਰ ਤੇ ਤਾਂ ਨਹੀਂ ਬੰਦਣਾ ਬਦਾਨਾ।
ਇਹ ਸਾਰਾ ਵੀ ਬਰਾਬਰ ਇਹ ਡਿਜ਼ਾਈਨ ਪਵਾਇਆ ਨਹੀਂ।
ਡਾਲੀ ਉਹ ਸਾਡਾ ਬੋਰਡ ਲੱਗਾ ਸਾਫ਼
ਨਹੀਂ ਨਹੀਂ ਇੱਧਰ ਤਾਂ ਸਫਾਈ ਵੀ ਨਹੀਂ ਕੀਤੀ ਵਿਚਾਰੇ ਚਾਚਾ ਜੀ।
ਬਸ ਹੁਣ ਕੰਮ ਕੰਪਲੀਟ ਹੈ ਯਾਰ, ਤੂੰ ਖਲਾਰਾ ਖਲੂਰਾ ਚੱਕਣੀ। ਚੱਲ ਚੱਲੀਏ ਮਾਸੀ ਕੋਲ। ਮਾਸੀ ਹਾਏ ਖਾਸੇ ਆ ਗਏ ਤਾਂ।
ਖਾਸੇ ਤਾਂ ਵਧੀਆ ਲੱਗੂ ਕੰਮ।
ਡਬੋ ਮੇਰੀ ਚੱਪਲ ਦੇ।
ਉਹ ਪੁੱਤ ਠੀਕ ਹੈ?
ਸਤਿ ਸ਼੍ਰੀ ਅਕਾਲ ਭਾਬੀ।
ਭਾਬੀ ਤੇ ਆ ਗਿਆ।
ਹੁਣ ਕੀ ਕਹਿੰਦਾ?
ਹੁਣ ਭਾਬੀ ਤੇ।
ਮੈਂ ਘਰੇ ਪਤਾ ਕਰਕੇ ਆਇਆ ਅੱਜ।
ਅੱਛਾ, ਘਰੇ ਪਤਾ ਕਰਕੇ ਆਇਆ ਹੀ।
ਅੱਛਾ, ਕਿਹਦੇ ਕੋਲ ਪੁੱਛਿਆ ਸੀ?
ਮੈਨੂੰ ਮਾਤਾ ਨੂੰ ਪੁੱਛ ਗਿਆ।
ਫੋਟੋ ਦਿਖਾਉਣੀ ਸੀ ਨਾ ਮੇਰੀ, ਫੋਟੋ ਦਿਖਾਉਣੀ ਸੀ ਨਾ ਮੇਰੀ।
ਮਾਸੀ ਲੱਗਦੀ ਹੈ ਤੇਰੀ ਨਾ?
ਇਹ ਮੈਨੂੰ ਆਂਟੀ
ਮਾਸੀ ਲੱਗਦੀ
ਕੱਲ
ਕਹਿੰਦਾ ਸੀ ਭਾਜੀ,
ਲੱਗਦੀ ਹੈ।
ਭਾਜੀ, ਕੱਲ ਆਂਟੀ ਕਹਿੰਦਾ ਸੀ।
ਕੱਲ ਮੈਨੂੰ ਆਂਟੀ ਕਹਿੰਦਾ ਸੀ ਇਹ।
ਹਾਂ,
ਫਿਰ ਮੈਂ ਜੇ ਮੈਂ ਸੂਟ ਪਾਇਆ ਦਾ ਮਤਲਬ ਇਹ ਥੋੜੀ ਕਿ ਮੈਂ ਆਂਟੀ ਲੱਗਦੀ ਆ।
ਨਹੀਂ, ਮਾਸੀ ਲੱਗਦੀ ਹੈ ਤੇਰੀ।
ਹੋਰ ਫਿਰ ਮੈਨੂੰ ਆਖਣੇ ਟੀ-ਸ਼ਰਟ ਲੋਅਰ ਪਾਉਣੀ ਪੈ ਗਈ।
ਨਹੀਂ ਲੱਗਦੀ ਮਾਸੀ। ਮੈਂ ਘਰੇ ਪਤਾ ਕਰਕੇ ਆਇਆ।
ਮੈਂ ਤੇਰਾ ਕੀ ਲੱਗਦਾ?
ਹੁਣ ਢੁੰਡੇ ਹੋਰੀ ਨੇ, ਉਹ ਮੇਰੇ ਭਾਪੇ ਦੇ ਨਾਲ ਨੇ ਚਾਚੇ।
ਨਹੀਂ, ਮੈਂ ਤੇਰਾ ਕੀ ਲੱਗਦਾ, ਤੂੰ ਇਹ ਦੱਸ।
ਅੱਛਾ ਹਾਂ,
ਠੀਕ ਹੈ।
ਵਿਚਾਰਾ ਕਹਿੰਦਾ ਮੈਂ ਤਾਂ ਘਰੋਂ ਪੁੱਛ ਕੇ ਆਇਆ ਵਾਂ।
ਮੈਂ ਤੇਰਾ ਕੀ ਲੱਗਦਾ?
ਮੈਨੂੰ ਨਹੀਂ ਪਤਾ ਹੈਗਾ, ਚਾਹੇ ਤੇਰਾ ਤਾਂ ਕੋਈ ਚਾਚਾ ਲੱਗੇ, ਮਾਸੜ ਲੱਗੇ, ਤੂੰ ਮੈਨੂੰ ਦੀਦੀ ਕਹਿਣਾ ਬਸ।
ਅਮਨ 16 ਸਾਲਾਂ ਦੀ ਆਵਾਜ਼ ਬੰਦੀ।
ਹੋਰ ਤੂੰ ਮੈਨੂੰ ਆਂਟੀ ਨੇ ਕਹਿਣਾ ਹੱਥ ਤੋਂ ਬਾਅਦ। ਮੰਮਾ ਨੂੰ ਫੋਨ ਕਿਹਦਾ ਗਿਆ ਸੀ ਫੋਨ?
ਫਤਿਹ ਸੱਚ ਕੰਮ।
ਮੰਮਾ ਮਾੜੇ ਜਿਹੇ ਦੋ ਚਾਰ ਐਂ ਕਰਕੇ ਦੇਖਿਓ ਫਿਰ।
ਮੇਰੇ ਲੱਕ ਗਏ ਹਿੱਲੇ।
ਚੱਲ ਮੈਨੂੰ ਦੇ ਫਿਰ।
ਫਤਿਹ ਲਾਂਦਾ।
ਪੈਰ ਤੇ ਨਾ ਬਚਾ ਲਈ ਤੂੰ, ਬਾਕੀ ਸਭ ਠੀਕ ਹੈ।
ਇਧਰ ਹੋ ਗਏ।
ਚਲੋ ਜੀ, ਇਧਰ ਲੈਂਟਰ ਦੀ ਤਿਆਰੀ ਹੋ ਗਈ ਹੈ, ਤਰਪਾਲ ਵੇਚ ਰਹੀ ਹੈ।
ਚਲੋ ਜੀ, ਸਵੀਮਿੰਗ ਪੂਲ ਬਣ ਰਿਹਾ।
ਅਰੇ ਹੁਣ ਬਹੁਤ ਜ਼ਿਆਦਾ ਅੱਖਾਂ ਨੂੰ ਚੁੱਭ ਰਿਹਾ ਨਾ, ਮੈਨੂੰ ਚੱਕਰ ਆਉਣ ਲੱਗ ਪਏ ਇਹਨੂੰ ਦੇਖ ਕੇ।
ਨਹੀਂ, ਇਹ ਆ ਚਮਕ ਪੈ ਰਹੀ ਨਾ ਇਹਦੀ, ਬਹੁਤ ਚਮਕ ਪੈ ਰਹੀ ਹੈ। ਅੱਛਾ, ਇਹ ਥੱਲੇ ਜਿਹੜਾ ਲੈਂਟਰ ਪਾਣਾ ਉਹਦੇ ਥੱਲੇ ਸ਼ੀਟ ਵਿਛਾਈ ਜਾ ਰਹੀ ਹੈ।
ਫਿਰ ਕੱਢਣਗੇ ਵੀ ਕਿ ਨਹੀਂ?
ਤਰਪਾਲ ਨਹੀਂ ਨਹੀਂ, ਇਹ ਥੱਲੇ ਹੀ ਰਹਿਣੀ ਪੁੱਤ।
ਗਲੂਗੀ ਨਾ ਫਿਰ।
ਵਾਹਿਗੁਰੂ ਮੇਰਾ ਕਰੇ ਸਾਰਾ ਕੁਝ ਸਹੀ ਸਲਾਮਤ ਠੀਕ ਠਾਕ ਰਵੇ, ਕਿ ਨਹੀਂ? ਨਹੀਂ ਤਾਂ ਹੈਂ ਅੱਜ ਸਾਡਾ ਅੱਜ ਫਿਰ ਮੈਨੂੰ ਲੱਗਦਾ ਅੱਜ ਫਿਰ ਮਿੱਠਾ ਮੰਗਵਾਉਣਾ ਹੋਣਾ ਨਾ, ਲੈਂਟਰ ਸ਼ੁਰੂ ਕਰਨਾ ਹਨਾ। ਨਹੀਂ ਤਾਂ ਹੁਣ ਮੈਂ ਤੈਨੂੰ ਪੈਸੇ ਨਹੀਂ ਦੇਣੇ, ਜੇ ਤੇਰੇ ਕੋਲ ਹੈਗੇ ਉਹਦੇ ਹੀ ਲਿਆਏਗਾ।
140 ਰੁਪਏ ਬਚੇ ਸੀਗੇ।
ਹਾਂ ਬਸ ਉਹਦਾ
ਜਲੇਬੀਆਂ ਲੈ ਆਈ।
ਮੈਂ ਤੁਹਾਨੂੰ ਇੱਕ ਡੱਬਾ ਲਾ ਲਓ ਹਿਸਾਬ।
ਇੱਕ ਡੱਬਾ ਕਿੰਨੇ ਦਾ ਆਇਆ ਸੀ?
ਮੈਂ 500 ਚ ਕੁਛ ਕਰਕੇ ਆਇਆ ਘਾਲਾ
200।
ਮਾਸੀ ਕਿੱਥੇ ਗਈ?
ਮਾਲਾ।
ਨਹੀਂ ਨਹੀਂ, 500 ਤੋਂ 140 ਰੁਪਏ ਬਚਣ ਦੱਸਦਾ ਰਿਹਾ।
ਮਾਸੀ ਕਿੱਥੇ ਗਈ ਹੈ?
ਮੈਂ ਸੀ ਉਧਰ ਗਏ ਨੀ ਸ਼ਾਇਦ।
ਕੌਣ ਆ ਗਿਆ?
ਕਿਉਂ ਹਨਾ, ਕੈਸ਼ ਉਹ ਕਹਿੰਦਾ ਸੀ, ਉਹਨੇ ਮੋਦੀ ਨੂੰ ਪੁੱਛਿਆ ਕਿ ਤੁਸੀਂ ਕਿੱਦਾਂ ਕਿਹੜਾ ਗਾਣਾ ਸੁਣਿਆ?
ਹਾਂ ਹਾਂ।
ਉਹ ਕਹਿੰਦਾ ਵੀ ਮੈਂ ਛਾਲ ਮਾਰ ਦਵਾਂ ਬਿਨਾਂ ਪੈਰਾਸ਼ੂਟ ਤੋਂ ਛਾਲਾਂ ਉਹਨਾਂ ਦੀਆਂ ਜੱਟ ਚਾ।
ਕੀ ਕਹਿੰਦੀ ਸੀਰਤ? ਸੀਰਤ ਕਹਿੰਦੀ ਮੰਮਾ ਦੀ ਕੰਡੀਸ਼ਨ ਤਾਂ ਬਹੁਤ ਖਰਾਬ ਆ।
ਮਾਸੀ ਰਹਿਣ ਤੋਂ, ਸ਼ੀਟ ਪਾੜ ਜੂਗੀ, ਉੱਤੇ ਨਾ ਚੜੋ ਤੁਸੀਂ।
ਹੈਲੋ, ਅੜੀ ਨੇ ਮੇਰੀ ਗੱਲ ਤੁਸੀਂ ਇਹ ਨਾ ਡਾਈ ਕਰਿਓ, ਕੋਈ ਹੋਰ ਮੰਗਵਾ ਲਓ ਕੱਪੜਾ।
ਉਹ ਵੀ ਕਰਦਾ ਜੀ ਬੰਦ ਉਹ ਕੁੰਜਾ ਜਾ ਕੁੰਡੀ। ਅੱਛਾ ਠੀਕ ਹੈ।
ਬਸ ਠੀਕ, ਬਸ ਠੀਕ, ਮੈਂ ਪੈਂਦੀ।
ਚੱਪਲ ਲੈਣੀ ਪੁੱਤ? ਚੱਪਲਾਂ।
ਠੀਕ ਠੀਕ ਜੀ।
ਇਹਨੇ ਉੱਥੇ ਅੰਬ ਲਾਇਆ, ਉੱਥੇ ਅੰਬ ਲਾਇਆ।
ਪਾਣੀ ਦੇ। ਪਾਣੀ ਦੇ।
ਭਾਜੀ, ਹੁਣ 8 ਮੀਟਰ ਤੋਂ ਵੱਧ ਹੋ ਗਿਆ, ਜੇ 8 ਮੀਟਰ ਤੋਂ ਹੁਣ ਘੱਟ ਹੋਇਆ ਨਾ, ਮੈਂ ਕੋਈ ਪੇਮੈਂਟ ਨਹੀਂ ਕਰਨੀ ਹੈਗੀ।
ਇੱਧਰ ਦੇਖੋ।
ਠੀਕ ਹੈ ਨਾ? ਮੈਂ ਪਹਿਲਾਂ ਹੀ ਕਹਿੰਦੀ ਹੁੰਦੀ ਵੀ ਪਿਛਲਾ ਕੇਸ ਰਫਾ ਦਫਾ ਕਰ ਦੇਣਾ, ਤੇ ਫਿਰ ਤੁਸੀਂ ਮੰਨਦੇ ਨਹੀਂ ਹੈਗੇ ਜਿੰਨਾ ਚਿਰ ਹੁੰਦਾ ਨਹੀਂ ਹੈਗਾ।
ਇਹ ਭਾਜੀ, ਹੁਣ ਤੁਸੀਂ ਸੋਸ਼ਲ ਮੀਡੀਆ ਤੇ ਚੜ ਗਏ।
ਠੀਕ ਹੈ, ਤੁਹਾਨੂੰ ਇਹ ਨਾ ਲੱਗੀ ਜਾਓ ਕਿ ਮੈਂ ਧਮਕੀਆਂ ਦੇ ਤੁਹਾਨੂੰ ਫੋਕੀਆਂ, ਠੀਕ ਹੈ ਨਾ?
ਮੈਂ ਸੱਚੀਆਂ ਧਮਕੀਆਂ ਦੇ ਰਹੀ ਹਾਂ।
ਹਾਂ, ਤਾਂ ਹੀ ਕਹਿੰਦੀ ਜਿੱਦਣ ਮੈਨੂੰ ਗੁੱਸਾ ਚੜ ਗਿਆ ਨਾ, ਤਾਂ ਫਿਰ ਤੁਸੀਂ ਸੋਚ ਲਿਓ ਆਪਦਾ। ਆਏ ਮਾਈ ਗॉड, ਅੱਜ ਭਾਜੀ ਅੰਗਰੇਜ਼ੀ ਬੋਲਣ ਦੇ। ਅੱਛਾ, ਨਹੀਂ ਨਹੀਂ, ਇੱਥੇ ਇੱਥੇ ਬੁਲਾ ਰਿਹਾ ਭਾਜੀ। ਭਾਜੀ ਇੱਥੇ ਹੀ ਬੁਲਾਉਣਾ ਸੀ, ਕੋਈ ਨਹੀਂ ਉੱਥੇ ਲੈ ਕੇ ਜਾਣਾ ਹੈਗਾ। ਤੁਹਾਡਾ ਕੀ ਪਤਾ ਉੱਥੇ ਸੈਟਲ ਹੋ ਜਾਓ ਕਿਤੇ। ਨਾ ਨਾ, ਇੱਥੇ ਹੀ ਆਈ ਗਿਆ ਵੀ ਜਾਬੀ ਵੜਦਾ, ਕਿਸੇ ਨੂੰ ਕਹਿਣਾ ਨਹੀਂ, ਲੋੜ ਹੀ ਨਹੀਂ ਪੈਣੀ ਵੀਜ਼ੇ ਵੂਜੇ ਲਵਾਉਣ ਦੀ। ਬਸ ਜਿਹੜਾ ਤੁਸੀਂ ਵੀਜ਼ੇ ਤੇ ਪੈਸਾ ਲਾਣਾ, ਬਸ ਸ਼ਗਨ ਖੁੱਲਾ ਪਾ ਦਿਓ ਮਾੜਾ ਜਿਹਾ, ਹੋਰ ਕੋਈ ਚੱਕਰ ਨਹੀਂ। ਠੀਕ ਹੈ। ਤੇ ਭਾਜੀ 8 ਤੋਂ ਥੋੜਾ ਜਿਹਾ ਉੱਪਰ ਹੀ ਕੱਟਿਓ, ਘੱਟ ਨਾ ਕੱਟਿਓ।
ਓ ਦਮੂ, ਚੱਕ ਦੇ।
ਪਿਓਰ ਕਰੇਬ, ਠੀਕ ਹੈ। ਹਾਂ, ਤੇ ਜੇ ਉਹ ਕਾਲਾ ਜਿਹਾ ਕੱਪੜਾ ਆ ਗਿਆ ਬਨਾਰਸੀ ਵਾਲਾ ਸੱਚ,
ਓਏ ਦਮੂ,
ਦਮੂ ਚੱਕ ਦੇ, ਫਸ ਗਿਆ ਉਹ।
ਤੇ ਜੇ ਉਹ ਆ ਗਿਆ ਤਾਂ ਅੱਧੇ ਘੰਟੇ ਤੱਕ ਤੁਸੀਂ 4 ਮਿੰਟ।
ਫਸ ਗਿਆ।
ਹਾਂ ਹਾਂ, ਠੀਕ ਹੈ।
ਕਿਆ ਯਾਰ, ਰੋਟੀ ਨਹੀਂ ਚੱਲੀ, ਕਹਿੰਦਾ ਦਮਨ ਚੱਕ ਲੈ। ਐ ਤੇ ਰੋਟੀ ਨਹੀਂ।
ਰੋਟੀ ਨਿਕਲਣੀ ਫਸ ਗਿਆ ਉੱਥੇ।
ਉਹ ਮੂੰਹ ਤੇ ਟਰੰਕ ਜਿਹੜਾ ਟਰੰਕ ਜਿਹੜਾ ਉਹਨੂੰ ਅੰਦਰ ਰੱਖਿਓ, ਟਰਾਂਸਪੋਰਟ ਕਰਕੇ ਲੋਕੀ ਕਮੈਂਟ ਕਰ ਦਿੰਦੇ ਆ। ਟਰੰਕ ਡੈਡੀ ਛੱਡ ਗਿਆ।
ਹਾਂ ਬਈ।